ਸਵਾਗਤ ਤੁਹਾਡਾ ਤੁਹਾਡੇ ਆਪਣੇ ਚੈਨਲ sabiri Ruhani ilaj ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਖਾਤਰ ਸਾਧ ਸੰਗਤ ਜੀ ਬਹੁਤ ਹੀ ਵਧੀਆ ਤੇ ਪਾਵਰਫੁੱਲ ਪੀਰਾਂ ਦਾ ਕਲਮਾ, ਜੋ ਕਿ ਬਹੁਤ ਤਾਕਤਵਰ ਪੀਰ ਨੇ, ਜਿਨ੍ਹਾਂ ਦੇ ਘਰ ਵਿੱਚ ਕਲੇਸ਼, ਲੜਾਈ ਝਗੜਾ ਜਾਂ ਕੰਮਕਾਰ ਵਿੱਚ ਬਰਕਤ ਨਹੀਂ ਹੈ। ਜਿਸ ਕੰਮ ਨੂੰ ਵੀ ਬੰਦਾ ਕੋਈ ਹੱਥ ਪਾਉਂਦਾ ਹੈ, ਉਸ ਦੇ ਸਾਰੇ ਕੰਮ ਪਿੱਛੇ ਮੁੜਦੇ ਨੇ। ਮਸਲਨ ਵੀ ਕੋਈ ਵੀ ਕੰਮ ਰਾਸ ਨਹੀਂ ਆਉਂਦਾ, ਚਾਹੇ ਉਹ ਘਰ ਦੇ ਵਿੱਚ ਆਪਦੀ ਕਮਾਈ ਦੀ ਖਾਤਰ ਹੋਵੇ ਜਾਂ ਕੋਈ ਬਿਜ਼ਨਸ ਵਗੈਰਾ ਹੋਵੇ, ਜਾਂ ਘਰ ਵਿੱਚ ਆਪਸੀ ਰੰਜਿਸ਼, ਲੜਾਈ ਝਗੜਾ ਘਰ ਦੇ ਵਿੱਚ 24 ਘੰਟੇ ਚੱਲਦਾ ਰਹਿੰਦਾ ਹੈ। ਉਹਨਾਂ ਲੋਕਾਂ ਦੀ ਖਾਤਰ ਇੱਕ ਬਹੁਤ ਹੀ ਪਾਵਰਫੁਲ ਅਮਲ ਵਜ਼ੀਫਾ ਲੈ ਕੇ ਆਏ ਹਾਂ। ਬਹੁਤ ਹੀ ਤਾਕਤਵਰ ਪੀਰਾਂ ਦਾ ਵਜ਼ੀਫਾ ਗਾ। ਇਹ ਵਜ਼ੀਫਾ ਪੀਰ ਹਜ਼ਰਤ ਸੈਯਦ ਮਖਦੂਮ ਅਲਾਉਦੀਨ ਅਲੀ ਅਹਿਮਦ ਸਾਬਰ ਪਾਕ ਕਲੇਰੀ ਸਰਕਾਰ, ਉਹਨਾਂ ਦੇ ਨਾਂ ਦਾ ਵਜ਼ੀਫਾ ਗਾ। ਅਸੀਂ ਇਹ ਵਜ਼ੀਫਾ ਇੱਕ ਵਾਰ ਪਹਿਲਾਂ ਵੀ ਵੀਡੀਓ ਇਸ ਦੀ ਬਣਾ ਕੇ ਪਾ ਚੁੱਕੇ ਹਾਂ, ਉਹ ਹਿੰਦੀ ਵਿੱਚ ਪਾਈ ਸੀ। ਬਹੁਤ ਵੀਰ ਭਰਾਵਾਂ ਦੇ ਕਮੈਂਟ ਸੀ ਵੀ ਸਾਨੂੰ ਪੰਜਾਬੀ 'ਚ ਜ਼ਰੂਰ ਪਾਓ, ਅਤੇ ਅੱਜ ਅਸੀਂ ਪੰਜਾਬੀ 'ਚ ਪਾ ਰਹੇ ਹਾਂ। ਜਿਨ੍ਹਾਂ ਵੀਰਾਂ ਨੂੰ ਹਿੰਦੀ 'ਚ ਸਮਝਣ 'ਚ ਨਹੀਂ ਪਤਾ ਲੱਗਦਾ ਜਾਂ ਕੋਈ ਪ੍ਰੋਬਲਮ ਆ, ਉਹਨਾਂ ਦੀ ਖਾਤਰ ਅਸੀਂ ਪੰਜਾਬੀ 'ਚ ਪਾ ਰਹੇ ਹਾਂ। ਅਤੇ ਬਹੁਤ ਹੀ ਤਕੜਾ ਵਜ਼ੀਫਾ ਗਾ। ਜੋ ਬੰਦਾ ਸ਼ਰਧਾ ਨਾਲ ਇੱਕ ਚਿੱਤ ਹੋ ਕੇ, ਇੱਕ ਮਨ ਹੋ ਕੇ ਪੀਰਾਂ ਦੇ ਇਸ ਕਲਮੇ ਨੂੰ ਪੜ੍ਹੇਗਾ, ਪੀਰਾਂ ਦੇ ਇਸ ਵਜ਼ੀਫੇ ਨੂੰ ਕਰੇਗਾ, ਤਾਂ ਜ਼ਰੂਰ ਹੀ ਉਹਨਾਂ ਦੀ ਜ਼ਿੰਦਗੀ ਬਦਲ ਜਾਵੇਗੀ। ਕਿਉਂਕਿ ਇਹ ਛੋਟੇ ਮੋਟੇ ਪੀਰ ਨਹੀਂ ਹਨ, ਇਹ ਬਹੁਤ ਵੱਡੀ ਇੱਕ ਸ਼ਖਸੀਅਤ ਨੇ, ਬਹੁਤ ਹੀ ਵੱਡੇ ਬਜ਼ੁਰਗ ਨੇ, ਬਹੁਤ ਹੀ ਕਰਾਮਾਤੀ ਬਜ਼ੁਰਗ ਨੇ। ਜਿਹੜੇ ਲੋਕ ਕਲੀਅਰ ਸ਼ਰੀਫ ਜਾਂਦੇ ਨੇ, ਉਹਨਾਂ ਨੂੰ ਤਾਂ ਇਹਨਾਂ ਪੀਰਾਂ ਬਾਰੇ ਪਤਾ ਗਾ ਵੀ ਇਹ ਕਿੰਨੇ ਤਕੜੇ ਪੀਰ ਨੇ, ਕਿਉਂਕਿ ਅੱਜ ਵੀ ਇਹਨਾਂ ਦੇ ਦਰਬਾਰ 'ਤੇ ਭੂਤਾਂ ਪ੍ਰੇਤਾਂ ਜਿੰਨਾਂ ਜਾਦੂ ਟੋਣਿਆਂ ਦਾ ਇਲਾਜ ਕੀਤਾ ਜਾਂਦਾ ਹੈ। ਜਿਨ੍ਹਾਂ 'ਤੇ ਵੀ ਕੋਈ ਜਾਦੂ ਟੋਣਾ ਕਰ ਦਿੰਦਾ ਹੈ ਤਾਂ ਉਸ ਨੂੰ ਉੱਥੇ ਹਾਜ਼ਰੀ ਦਿੰਦੇ ਨੇ ਅਤੇ ਪੀਰ ਬਾਬਾ ਜੀ ਉਹਨਾਂ ਦਾ ਭਲਾ ਕਰਦੇ ਨੇ, ਉਹਨਾਂ ਦੀ ਮੁਕਤੀ ਕਰਦੇ ਨੇ। ਜੋ ਵੀ ਦਿਲ ਦੇ ਵਿੱਚ ਉਹਨਾਂ ਦੀ ਕੋਈ ਤਮੰਨਾ ਹੁੰਦੀ ਆ, ਉਹ ਜ਼ਰੂਰ ਪੂਰੀ ਕਰਦੇ ਨੇ। ਜੋ ਵੀ ਕੋਈ ਤਮੰਨਾ ਲੈ ਕੇ ਜਾਂਦਾ, ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਪਰ ਜਾਇਜ਼ ਹੋਵੇ ਤਾਂ ਪੂਰੀ ਕਰਦੇ ਨੇ। ਇਸ ਕਰਕੇ ਜੋ ਉੱਥੇ ਜਾਂਦੇ ਨੇ, ਜੋ ਕਲੀਅਰ ਸ਼ਰੀਫ ਵਾਲਿਆਂ ਦੇ ਮੁਰੀਦ ਨੇ, ਉਹਨਾਂ ਲਈ ਤਾਂ ਬਹੁਤ ਹੀ ਵਧੀਆ ਕਲਮਾ ਗਾ, ਬਹੁਤ ਹੀ ਵਧੀਆ ਕਲਾਮ ਆ ਗੀ, ਉਹ ਜ਼ਰੂਰ ਪੜ੍ਹਨ, ਕਿਉਂਕਿ ਜਿੰਨਾ ਉਹਦੇ ਪੀਰ ਮੁਰਸ਼ਿਦ ਨੂੰ ਬੰਦਾ ਯਾਦ ਕਰੂਗਾ, ਉਹਨਾਂ ਹੀ ਉਹਨਾਂ ਦੇ ਪੀਰਾਂ ਦੀ ਰਹਿਮਤ ਕਿਰਪਾ ਬਣੀ ਰਹਿੰਦੀ ਹੈ, ਉਹਨਾਂ ਦੇ ਸਾਰੇ ਹੀ ਕੰਮ ਬਣਦੇ ਨੇ। ਹਾਂ, ਇਸ ਕਲਮੇ ਨੂੰ ਜੇ ਕੋਈ ਬੰਦਾ ਸਿੱਧ ਕਰਨਾ ਚਾਹੁੰਦਾ ਤਾਂ ਉਸ ਨੂੰ ਪੂਰੇ ਪਾਕ ਸਾਫ ਦਾ ਧਿਆਨ ਰੱਖਣਾ ਪਵੇਗਾ। ਇਸ ਦੀ ਵਿਧੀ ਬਹੁਤ ਸਖਤ ਹੈ, ਕਿਉਂਕਿ ਇਹ ਪੀਰ ਹੀ ਬਹੁਤ ਸਖਤ ਨੇ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਬਹੁਤ ਤਕੜੇ ਜਲਾਲੀ ਪੀਰ ਨੇ, ਗੁੱਸਾ ਜਲਦੀ ਕਰਦੇ ਨੇ ਅਤੇ ਰਹਿਮਤਾਂ ਦੀਆਂ ਝੋਲੀਆਂ, ਰਹਿਮਤਾਂ ਨਾਲ ਝੋਲੀਆਂ ਵੀ ਛੇਤੀ ਭਰਦੇ ਨੇ। ਇਸ ਕਰਕੇ ਜੋ ਬੰਦਾ ਸਿਲਾ ਕਰਨਾ ਚਾਹੁੰਦਾ ਹੈ, ਉਹਨਾਂ ਤੋਂ ਅਸੀਂ ਇਹਨਾਂ ਦੀ ਵਿਧੀ ਇੱਕ ਅਲੱਗ ਵੀਡੀਓ 'ਚ ਬਣਾ ਕੇ ਪਾਵਾਂਗੇ।
ਤੇ ਜੋ ਲੋਕ ਉਹ ਸਿੱਧਾ ਧਿਆ ਸਕਦੇ ਨੇ, ਇਸ ਮੰਤਰ ਦਾ ਖੁੱਲ੍ਹਾ ਜਪ ਕਰਨਾ ਚਾਹੁੰਦੇ ਨੇ, ਉਹਨਾਂ ਦੀ ਵੀ ਸਾਰੀ ਮਨੋਕਾਮਨਾ ਪੂਰੀ ਇਸ ਕਲਮੇ ਨਾਲ ਹੋਵੇਗੀ, ਉਹ ਕਰ ਸਕਦੇ ਨੇ। ਜੋ ਕਿ ਕਲਮਾ ਤੁਹਾਡੇ ਮੋਬਾਇਲ ਦੀ ਸਕਰੀਨ 'ਤੇ ਲਿਖਿਆ ਆਵੇਗਾ। ਇਸ ਕਲਮੇ ਨੂੰ 108 ਵਾਰ ਸ਼ਾਮ ਦੇ ਟਾਈਮ ਬੰਦਾ ਪੜ੍ਹੇ। ਜੋ ਵੀ ਉਹਦੇ ਮਨ ਦੇ ਵਿੱਚ ਤਮੰਨਾ ਗੀ, ਕੋਈ ਇੱਛਾ ਗੀ, ਜਿਸ ਕੰਮ ਦੀ ਖਾਤਰ ਵੀ ਪੜ੍ਹਦਾ, ਉਹ ਉਹਦੇ ਦਿਲ ਵਿੱਚ ਰੱਖੇ ਤੇ ਪੀਰਾਂ ਦਾ ਨਾਂ ਲੈ ਕੇ ਪੱਛਮ ਵੱਲ ਮੂੰਹ ਕਰਕੇ ਬੈਠ ਜਾਵੇ, ਸਿਰ ਜ਼ਰੂਰ ਢੱਕ ਲਵੇ। ਜੇ ਕੋਈ ਮੁਸਲਮਾਨ ਵੀਰ ਕਰ ਰਿਹਾ, ਉਹ ਆਪਣਾ ਵਜ਼ੂ ਕਰਕੇ ਔਰ ਨਮਾਜ਼ ਦੀ ਅਤਹਿਯਾਤ ਦੀ ਹਾਲਤ ਵਿੱਚ ਬੈਠ ਕੇ ਪੜ੍ਹੇ। ਅਗਰ ਕੋਈ ਦੂਸਰਾ ਵੀਰ ਆ ਮੇਰਾ ਹਿੰਦੂ ਧਰਮ ਤੋਂ ਕਰ ਰਿਹਾ ਗਾ, ਉਹ ਵੀ ਜ਼ਰੂਰ ਨਹਾ ਧੋ ਕੇ, ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ, ਸਿਰ ਢੱਕ ਕੇ ਬੈਠੇ, ਪੱਛਮ ਵੱਲ ਮੂੰਹ ਕਰਕੇ ਚੌਂਕੜੀ ਮਾਰ ਕੇ ਬੈਠ ਜੇ, ਜਾਂ ਜਿਵੇਂ ਕੋਈ ਨਮਾਜ਼ ਪੜ੍ਹਦੇ ਹੁੰਦੇ ਨੇ ਮੁਸਲਮਾਨ ਵੀਰ, ਉਸ ਤਰ੍ਹਾਂ ਬੈਠ ਸਕਦਾ ਗਾ। ਬੈਠ ਕੇ ਇੱਕ ਮਾਲਾ ਲੈ ਲਓ, ਤਸਬੀਹ ਲੈ ਲਓ, ਤਸਬੀਹ ਦੇ ਉੱਤੇ 108 ਮਣਕਿਆਂ ਦੀ ਤਸਬੀਹ 'ਤੇ ਪੜ੍ਹਨਾ। ਕੋਲੇ ਧੂਫ ਬੱਤੀ ਜ਼ਰੂਰ ਲਾਇਓ, ਧੂਫ ਬੱਤੀ ਲਾਉਣੀ ਬਹੁਤ ਜ਼ਰੂਰੀ ਆ। ਤੇ ਆਪਣੇ ਪਿੰਡੇ 'ਤੇ ਸੈਂਟ ਅਤਰ ਵਗੈਰਾ ਲਾ ਕੇ ਪੜ੍ਹਿਓ ਤੇ ਮਨ ਦੇ ਵਿੱਚ ਜ਼ਰੂਰ ਰੱਖਿਓ ਜੋ ਵੀ ਇੱਛਾ ਤੁਹਾਡੀ, ਤੇ ਇਹਨਾਂ ਨੂੰ ਤੁਸੀਂ 11 ਦਿਨ ਪੜ੍ਹੋ ਤਾਂ ਤੁਹਾਡੀ ਜ਼ਰੂਰ ਹੀ ਉਹ ਇੱਛਾ ਪੂਰੀ ਹੋਵੇਗੀ। ਕੋਈ ਇਸ ਸਿਲਾ ਕਰਨ ਦੀ ਜ਼ਰੂਰਤ ਨਹੀਂ, ਤੁਹਾਡੀ ਗੈਬੀ ਰੂਪ 'ਤੇ ਹੀ ਇਹ ਪੀਰ ਮਦਦ ਕਰਨਗੇ ਤੇ ਤੁਹਾਡੇ ਕੰਮ ਬਣ ਜਾਣਗੇ। ਚਾਹੇ ਕਿੱਡਾ ਹੀ ਵੱਡਾ ਕੰਮ, ਦੁਨਿਆਵੀ ਕੰਮ ਕਿੱਡਾ ਹੀ ਵੱਡਾ ਹੋ ਜਿਹੜਾ ਨਹੀਂ ਹੋਣ ਵਾਲਾ, ਉਹ ਵੀ ਕੰਮ ਇਸ ਅਮਲ ਨਾਲ ਹੋ ਜਾਂਦੇ ਨੇ। ਪਰ ਗੱਲ ਇਹ ਆ ਵੀ ਤੁਸੀਂ ਆਪਦੀ ਸ਼ਰਧਾ ਰੱਖਣੀ ਆ, ਯਕੀਨ ਬਣਾ ਕੇ ਰੱਖਣਾ, ਫੇਰ ਹੀ ਇਹ ਕਲਮਾ ਕੰਮ ਕਰੇਗਾ। ਜੇ ਤੁਸੀਂ ਭੱਜੋ ਭੱਜੋ ਕਰੋਗੇ, ਬੈਠਣ ਲੱਗੇ ਇੱਕ ਚਿੱਤ ਇੱਕ ਮਨ ਹੋ ਕੇ ਨਹੀਂ ਬੈਠੋਗੇ, ਤਾਂ ਇਹ ਕਲਮੇ ਨੇ ਕੰਮ ਨਹੀਂ ਕਰਨਾ। ਇਸ ਕਰਕੇ ਇੱਕ ਮਨ ਕਰਕੇ ਬੈਠਿਓ, ਪੀਰਾਂ ਨੂੰ ਧਿਆਨ ਧਰ ਕੇ ਬੈਠਿਓ, ਤਾਂ ਤੁਹਾਡਾ ਜ਼ਰੂਰ ਹੀ ਕੰਮ ਹੋਵੇਗਾ। ਕੋਈ ਵੀ ਬੰਦਾ ਇਸ ਨੂੰ ਪੜ੍ਹ ਸਕਦਾ ਹੈ, ਬਸ ਪਾਕ ਸਾਫ਼ ਹੋ ਕੇ ਕਿਸੇ ਵੀ ਕੰਮ ਦੀ ਖਾਤਰ ਪੜ੍ਹੋ। ਬਾਅਦ ਵਿੱਚ ਜੇ ਕਿਸੇ ਹੋਰ ਕੰਮ ਦੀ ਖਾਤਰ ਘਰੋਂ ਤੁਸੀਂ ਜਾਣਾ, ਤਾਂ ਜਾਣ ਲੱਗੇ ਘਰੋਂ 11 ਵਾਰ ਜ਼ਰੂਰ ਪੜ੍ਹ ਕੇ ਜਾਇਓ, ਤਾਂ ਤੁਹਾਡਾ ਕੰਮ ਜ਼ਰੂਰ ਫਤਿਹ ਹੋਵੇਗਾ। ਅਸੀਂ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸਾਧ ਸੰਗਤ ਦੀ ਤੁਹਾਡੀ ਸੇਵਾ ਵਿੱਚ ਹੋਰ ਵੀ ਵਜ਼ੀਫੇ ਲੈ ਕੇ ਆਵਾਂਗੇ।